ਤੁਸੀਂ ਵੇਖ ਰਹੇ ਹੋ scroll Punjab ਤੇ ਅਸੀਂ ਅੱਜ ਖੜੇ ਹਾਂ sec 10, ਜਿੱਥੇ ਕਿ bomb attack ਹੋਇਆ ਜੀ। ਇੱਕ ਵੱਡਾ ਹਾਦਸਾ ਜਿਹੜਾ ਹੈ ਉਹ ਵਾਪਰਿਆ। ਇੱਕ NRI ਦੀ ਕੋਠੀ ਦੇ ਬਾਹਰ bomb attack ਹੋਇਆ ਹੈ, ਜਿਹਦੇ ਨਾਲ ਇੱਕ ਸਹਿਮ ਦਾ ਮਾਹੌਲ ਜਿਹੜਾ ਪੂਰੇ ਇਲਾਕਾ ਵਿੱਚ ਬਣ ਗਿਆ। ਇੱਕ ਪੋਸ਼ ਏਰੀਆ ਹੈ ਤੇ ਉੱਥੇ ਵੱਡਾ ਹਾਦਸਾ ਹੋਣ ਨਾਲ ਜਿਹੜਾ ਲੋਕਾਂ ਦੇ ਦਿਲ ਵਿੱਚ ਦਹਿਸ਼ਤ ਵੀ ਜਿਹੜੀ ਆ ਉਹ ਫੈਲ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਬੰਬ ਨਾਲ ਜਿਹੜਾ ਹੈ ਕੀ ਹੈ ਇੰਨੇ ਖਤਰਨਾਕ ਤਰੀਕੇ ਨਾਲ ਜਿਹੜਾ ਬੰਬ ਸੁੱਟਿਆ ਗਿਆ ਹੈ।
ਸ਼ਹਿਰ ਦੇ sec 10 ਵਿੱਚ ਸ਼ਾਮ ਕਰੀਬ 6 ਵਜੇ ਜਿਹੜਾ ਬੰਬ ਧਮਾਕਾ ਉਹ ਵਾਪਰਿਆ। ਧਮਾਕੇ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਆਸ-ਪਾਸ ਦੇ ਲੋਕ ਵੀ ਜਿਹੜੇ ਨੇ ਡਰ ਗਏ ਨੇ ਤੇ ਨਾਲ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਜਿਹੜੇ ਪੁਲਿਸ ਵਿਭਾਗ ਨੇ ਉਹ ਵੀ ਉਸ ਮੌਕੇ ਤੇ ਪਹੁੰਚੇ ਤੇ ਨਾਲ ਹੀ sec 10 ਵਿੱਚ ਬੰਬ ਧਮਾਕਾ ਹੋਇਆ। ਦੱਸ ਦਈਏ NRI ਕੋਠੀ ਦੇ ਬਾਹਰ ਜਿਹੜਾ ਇਹ ਧਮਾਕਾ ਹੋਇਆ, ਨਾਲ ਹੀ ਸ਼ਹਿਰ ਦੇ ਸਭ ਤੋਂ ਪੋਸ਼ ਇਲਾਕੇ ਵਿੱਚ ਇਹ ਵਾਪਰੀ ਘਟਨਾ ਸੀ, ਜਿਸ ਤੋਂ ਬਾਅਦ ਹਰ ਕਿਸੇ ਦੇ ਦਿਲ ਵਿੱਚ ਜਿਹੜੀ ਦਹਿਸ਼ਤ ਹੈ ਉਹ ਫੈਲ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਕ੍ਰਾਈਮ ਬ੍ਰਾਂਚ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ। ਨਾਲ ਹੀ ਪ੍ਰਾਪਤੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਤੱਕ ਇੱਕ ਆਟੋ ਵਿੱਚ ਤਿੰਨ ਨੌਜਵਾਨ ਆਏ ਸੀ। ਦਾ cctv footage ਜਿਹੜੀ ਹੈ ਇਹ ਕੈਦ ਹੋਈ ਹੈ ਕਿ ਤਿੰਨ ਨੌਜਵਾਨ ਆਟੋ ਵਿੱਚ ਆਏ ਸੀ, ਜੋ ਘਰ ਦੇ ਬਾਹਰ ਹੈਂਡ ਗ੍ਰੇਨੇਡ ਸੁੱਟ ਕੇ ਭੱਜ ਗਏ। ਜੀ ਹਾਂ, ਦੱਸ ਦਈਏ ਹੈਂਡ ਗ੍ਰੇਨੇਡ ਸੁੱਟ ਕੇ ਫਰਾਰ ਹੋ ਗਏ। ਦੱਸ ਦਈਏ ਮੁਲਜ਼ਮ ਉਸੇ ਆਟੋ ਵਿੱਚ ਫਰਾਰ ਹੋ ਗਏ ਜਿਸ ਵਿੱਚ ਉਹ ਆਏ ਸੀ ਤੇ ਇੱਕ ਆਟੋ ਵਾਲੇ ਦਾ ਇੱਕ ਅਹਿਮ ਰੋਲ ਇਹਦੇ ਵਿੱਚ ਦੱਸਿਆ ਜਾ ਰਿਹਾ। ਇਸ ਹਾਦਸੇ ਵਿੱਚ, ਇਸ ਘਟਨਾ ਵਿੱਚ ਉਸ ਦਾ ਅਹਿਮ ਰੋਲ ਜਿਹੜਾ ਹੈ ਦੱਸਿਆ ਜਾ ਰਿਹਾ ਤੇ ਨਾਲ ਹੀ ਮੁਲਜ਼ਮ ਭੱਜਣ ਦੀ cctv footage ਵੀ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੈ ਤੇ ਪੁਲਿਸ ਵੱਲੋਂ ਜਿਹੜੀ ਜਾਂਚ ਹੈ ਉਹ ਵੀ ਜਾਰੀ ਹੋ ਰਹੀ ਹੈ। ਨਾਲ ਹੀ ਜਿਵੇਂ ਹੀ ਹੈਂਡ ਗ੍ਰੇਨੇਡ ਸੁੱਟਿਆ ਗਿਆ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੰਬ ਧਮਾਕਾ ਹੋਇਆ, ਸ਼ੀਸ਼ੇ ਜਿਹੜੇ ਨੇ ਟੁੱਟੇ ਨੇ ਤੇ ਜਿਹੜੀ ਜਗ੍ਹਾ ਤੇ ਬੰਬ ਸੁੱਟਿਆ ਗਿਆ ਉਹ ਵੀ ਤੁਸੀਂ ਲਾਈਵ ਜਿਹੜਾ ਹੈ ਉਹ ਦੇਖ ਸਕਦੇ ਹੋ। ਧਮਾਕੇ ਕਾਰਨ ਜਿਹੜੇ ਘਰ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ ਨੇ ਤੇ ਜਿਸ ਘਰ 'ਚ ਬੰਬ ਸੁੱਟਿਆ ਗਿਆ ਉਹ ਦੱਸ ਦਈਏ ਉਹ ਰਮੇਸ਼ ਮਲਹੋਤਰਾ ਦਾ ਦੱਸਿਆ ਜਾ ਰਿਹਾ ਹੈ ਤੇ ਇਸ ਤੋਂ ਇੱਕ ਵੱਡਾ ਪੋਸ਼ ਇਲਾਕੇ ਵਿੱਚ ਵੱਡਾ ਜਿਹੜਾ ਹਾਦਸਾ ਹੈ ਉਹ ਵਾਪਰਿਆ ਹੈ ਤੇ ਜਿਸ ਦੇ ਨਾਲ ਇੱਕ ਡਰ ਦਾ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਬੈਠ ਗਿਆ ਹੈ ਤੇ ਨਾਲ ਹੀ ਕਰੀਬ ਇਹ 6 ਵਜੇ ਜਿਹੜਾ ਹੈ ਧਮਾਕਾ, ਇਹ ਜਿਹੜਾ ਹਾਦਸਾ ਹੈ ਜਿਹੜਾ ਵਾਪਰਿਆ ਹੈ, ਇਸ ਦੇ ਨਾਲ ਜ਼ੋਰਦਾਰ ਆਵਾਜ਼ ਜਿਹੜੀ ਹੈ ਉਹ ਵੀ ਸੁਣਾਈ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਕਰਮਚਾਰੀ ਜਿਹੜੇ ਨੇ, ਪੁਲਿਸ ਵਿਭਾਗ ਜਿਹੜੇ ਨੇ ਉਹ ਜਿਹੜੀ ਹੈ ਜਾਂਚ ਜਿਹੜੀ ਨੇ ਕਰ ਰਹੇ ਨੇ ਤੇ ਜਲਦੀ ਹੀ ਜਿਹੜਾ ਮੁਲਜ਼ਮਾਂ ਦਾ ਪਤਾ ਜਿਹੜਾ ਲੱਗੇਗਾ। ਉਹ ਜਿਹੜਾ ਇਹ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਉਹ ਫਰਾਰ ਹੋ ਗਏ ਤੇ ਇਹਨਾਂ ਦੀ ਜਿਹੜੀ ਫੁਟੇਜ ਉਹ cctv ਕੈਮਰੇ ਵਿੱਚ ਵੀ ਕੈਦ ਹੋਈ ਤੇ ਨਾਲ ਹੀ ਇੱਕ ਪੂਰੇ ਇਲਾਕੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ ਤੇ ਜਲਦ ਹੀ ਇਸ ਤੋਂ ਬਾਅਦ ਜਿਹੜੇ ਕਰਮਚਾਰੀ ਨੇ, ਪੁਲਿਸ ਵਿਭਾਗ ਨੇ, chandigarh ਪੁਲਿਸ ਹੈ ਜਿਹੜੀ ਉਹ ਜਾਣਕਾਰੀ ਦਾ ਪਤਾ ਜਿਹੜਾ ਹੈ ਲਗਾ ਰਹੀ ਹੈ।